ਲੇਕਿਨ ਉਹਦੇ ਬਾਅਦ ਜਿਹੜਾ ਫਿਰ ਸਿਸਟਮ ਹੈ, ਜਿਹਦੇ ਚ ਪੀ ਐਚ ਡੀ ਤੇ ਪੋਸਟ ਡਾਕਟਰਲ ਸਕਾਲਰਸ਼ਿਪ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਉਹਦੇ ਜਿਹੜੇ ਬੰਦੇ ਫਿਰ ਰਿਸਰਚ ਕਰਦੇ ਆ ਤੇ ਆਪਣਾ ਕੰਮ ਕਰਦੇ ਆ ਤੇ ਫੋਕਸਡ ਰਹਿੰਦੇ ਆ, ਤੇ ਉਹ ਸਿਸਟਮ ਜਿਹੜਾ ਉਹ ਹੁਣ ਡਿਵੈਲਪਿੰਗ ਕੰਟਰੀ ਜਾਂ ਹੋਰ ਕੰਟਰੀ ਉਹਦਾ ਕੋਈ ਮੁਕਾਬਲਾ ਨਹੀਂ ਕਰਦਾ। ਉਹ ਡਿਵੈਲਪਡ ਕੰਟਰੀ ਠੀਕ ਹੈ, ਜਦੋਂ ਅਸੀਂ ਰੈਂਕਿੰਗ ਦੀ ਗੱਲ ਕਰਦੇ ਹਾਂ ਤਾਂ ਯੂ ਐਸ ਏ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਉਹ ਵੀ ਉਹ ਵੀ ਜ਼ਿਆਦਾਤਰ ਪਬਲਿਕ ਜਾਂ ਸਟੇਟ ਯੂਨੀਵਰਸਿਟੀਆਂ ਨੇ। ਉਹਦੇ ਤੋਂ ਬਾਅਦ ਦੂਜਾ ਨੰਬਰ ਚਾਈਨਾ ਦਾ ਆਉਂਦਾ। ਤੇ ਚਾਈਨਾ ਦੇ ਹੋਰ ਹੈ ਕਿ ਦੋ ਸੌ ਚੁਰੰਜਾ ਯੂਨੀਵਰਸਿਟੀਆਂ ਆਇਡੈਂਟੀਫਾਈਡ ਨੇ, ਦੋ ਸੌ ਬਵੰਜਾ, ਜਿਹੜੀਆਂ ਫੋਰਨ ਸਟੂਡੈਂਟ ਨੂੰ ਹੋਸਟ ਕਰਦੀਆਂ ਤੇ ਫੋਰਨ ਸਟੂਡੈਂਟ ਨੂੰ ਉਹ ਸਕਾਲਰਸ਼ਿਪ ਦਿੰਦੇ ਆ। ਉਹਦੇ ਰਹਿਣ ਦਾ, ਮੈਡੀਕਲ ਇੰਸ਼ੋਰੈਂਸ, ਖਾਣ ਪੀਣ, ਪੜ੍ਹਾਈ, ਸਾਰਾ ਕੁਝ ਉਹ ਦਿੰਦੇ ਆ। ਤੇ ਇਸ ਤਰ੍ਹਾਂ ਹੀ ਉਹ ਆਪਣੇ ਸਟੂਡੈਂਟ ਦੀ ਵੀ ਫੰਡਿੰਗ ਕਰਦੇ ਆ ਜਿਹੜੇ ਬਾਹਰ ਜਾਂਦੇ ਆ। ਜਿਹੜੇ ਕੋਈ ਛੇ ਸੌ ਸਟੂਡੈਂਟ ਹਰੇਕ ਸਾਲ ਉਹ ਫੰਡ ਕਰਦੇ ਆ ਬਾਹਰ ਪੜ੍ਹਨ ਲਈ, ਕਿ ਤੁਸੀਂ ਜੇ ਪੜ੍ਹ ਕੇ ਆਉਣਾ, ਡਿਗਰੀ ਕਰਨੀ ਹੈ। ਤੇ ਜ਼ਿਆਦਾਤਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਤਿੰਨ ਟੀਚਰ, ਸਿਚੁਆਨ ਯੂਨੀਵਰਸਿਟੀ ਜਿਹੜੀ ਆ ਉਹਦੇ 'ਚ ਸਾਨੂੰ ਦੋ ਟੀਚਰ ਮਿਲੇ ਜਿਹੜੇ ਬਾਹਰੋਂ ਪੀ ਐਚ ਡੀ ਸੀਗੇ। ਜਿਹੜੀ ਯੂਨਾਨ ਯੂਨੀਵਰਸਿਟੀ ਹੈ ਉਹਦੇ 'ਚ ਦੋ ਟੀਚਰ ਮਿਲੇ ਜਿਹੜੇ ਆਸਟ੍ਰੇਲੀਆ ਤੋਂ ਪੀ ਐਚ ਡੀ ਸੀਗੇ। ਤੇ ਕਾਫੀ ਜਿਹੜੇ ਅਸੀਂ ਬੱਚੇ ਆਏ ਵੇ ਪੋਸਟ ਡਾਕਟਰ ਸਕਾਲਰਸ਼ਿਪ ਦੇ, ਉਹ ਬਾਹਰੋਂ ਪੀ ਐਚ ਡੀ ਕਰਕੇ ਉੱਥੇ ਆਏ ਹੋਏ ਸੀਗੇ। ਇੱਕ ਲੜਕੀ ਸੀਗੀ, ਉਹਦਾ ਨਾਂ ਸੀਗਾ ਡਾਕਟਰ ਜਾਲਿਨ ਜਾਲਿਨ ਤੇ ਉਹ ਸਿਚੁਆਨ ਯੂਨੀਵਰਸਿਟੀ ਸੀ, ਉਹ ਯੂ ਐਸ ਏ ਤੋਂ ਪੀ ਐਚ ਡੀ ਕਰਕੇ ਆਈ, ਫੰਡਡ ਜਿਹੜੀ ਸੀਗੀ ਸਰਕਾਰ ਵੱਲੋਂ ਕੀਤੀ ਗਈ। ਲੇਕਿਨ ਉਹਦੇ ਪੇਰੈਂਟਸ ਉਹਦੇ ਨੇੜੇ ਰਹਿੰਦੇ ਆ ਚੈਂਗਦੂ ਸਿਟੀ ਦੇ, ਉਹ ਕਹਿੰਦੀ ਇਸ ਕਰਕੇ ਮੈਂ ਆ ਗਈ ਉੱਥੇ, ਹੁਣ ਪੋਸਟ ਡਾਕਟਰ ਸਕਾਲਰਸ਼ਿਪ ਤੇ ਸੀਗੀ। ਤੇ ਦੂਜਾ ਉੱਥੇ ਦੇ ਸਕੂਲ ਆਈਡੀਓਲੋਜੀਕਲ ਹੈਗੇ ਆ, ਸਕੂਲ ਆਫ ਮਾਰਕਸਿਜ਼ਮ ਬਹੁਤ ਸਾਰੇ ਉੱਥੇ ਡਿਪਾਰਟਮੈਂਟਾਂ 'ਚ ਤੁਹਾਨੂੰ ਮਿਲਣਗੇ, ਆਮ ਤੌਰ ਤੇ ਹਰੇਕ ਯੂਨੀਵਰਸਿਟੀ 'ਚ ਮਿਲਣਗੇ। ਸਕੂਲ ਆਫ ਇਕਨੋਮਿਕਸ ਵੀ ਹੈ, ਸਕੂਲ ਆਫ ਮਾਰਕਸਿਸਟ ਥਾਟ ਵੀ ਹੈਗਾ, ਸਕੂਲ ਆਫ ਮਾਡਰਨਾਈਜੇਸ਼ਨ ਵੀ ਹੈਗੇ ਆ। ਸਕੂਲ ਆਈਡੀਓਲੋਜੀਕਲੀ ਤਾਂ ਉਹ ਸਕੂਲ ਤੋਂ ਸ਼ੁਰੂ ਕਰ ਲੈਂਦੇ ਆ, ਜਿਹੜਾ ਇਹ ਹੈਗਾ ਵੀ ਹਾਂ ਬੰਦੇ ਨੂੰ ਸਮਝ ਆਉਣੀ ਚਾਹੀਦੀ ਹੈ ਸੁਸਾਇਟੀ ਹੈ ਕੀ ਹੈ। ਉਹਦੇ 'ਚ ਪੈਟਰੀਓਟਿਜ਼ਮ ਵੀ ਕਹਿੰਦੇ ਆ ਉਹ ਵੀ ਹਾਂ ਜੀ ਇਹ ਵੀ ਹੈਗਾ। ਲੇਕਿਨ ਦੂਜਾ ਜਿਹੜਾ ਉਹ ਆਪਣਾ ਚਾਈਨੀਜ਼ ਜਿਹੜੇ ਕਹਿੰਦੇ ਆ ਨਾ Chinese socialism with socialism with Chinese characteristics, ਜਿਹੜਾ ਉਹ ਇੱਕ ਫਰੇਜ਼ ਯੂਜ਼ ਕਰਦੇ ਆ ਹਰੇਕ ਰਾਈਟਿੰਗ ਦੇ ਵਿੱਚ ਵੀ ਜਾਂ ਸਪੀਚ ਦੇ ਵਿੱਚ ਵੀ, ਉਹਦੇ ਬਾਰੇ ਉਹ ਸ਼ੁਰੂ ਚ ਦੱਸਣਾ ਸ਼ੁਰੂ ਕਰ ਦਿੰਦੇ ਆ ਵੀ ਆਹਾ। ਸੋ ਇਸ ਲਈ ਮਤਲਬ ਐਵੇਂ ਦਾ ਨਹੀਂਗਾ ਕੰਮ ਦਾ, ਕਲਚਰ, ਡਿਸਿਪਲਨ, ਬੱਚਿਆਂ ਨੂੰ ਮੌਕਾ। ਇਹ ਠੀਕ ਹੈ, ਉੱਥੇ ਕਿਹਾ ਜਾਂਦਾ ਕਿ ਸਕੂਲ ਦੇ ਵਿੱਚ ਸਟ੍ਰੈਸ ਬਹੁਤ ਹੁੰਦੀ ਹੈ, ਜਿਵੇਂ ਸਾਡੇ ਵੀ ਹੈਗੀ ਹੈ ਕਿ ਕੰਪੀਟੀਸ਼ਨ ਬਹੁਤ ਹੈ, ਤੀਹ ਪਰਸੈਂਟ ਨੇ ਉਹਦੇ ਚੋਂ ਰਹਿਣਾ, ਸੱਤਰ ਨੇ ਜਾਣਾ, ਤੇ ਉਹਦੇ 'ਚ ਫਿਰ ਬਹੁਤ ਜ਼ਿਆਦਾ ਸਟ੍ਰੈਸ ਹੁੰਦੀ ਹੈ। ਉਹ ਇੱਕ ਇਸ਼ੂ ਹੈਗਾ ਉਹਦੇ ਲਈ। ਹੁਣ ਉਹ ਛੱਬੀ ਚ ਉਹਨਾਂ ਨੇ ਕਿਹਾ ਵੀ ਇਹਨੂੰ ਨਾ ਅੱਧਾ ਰਿਡਿਊਸ ਕਰਨਾ।
ਪ੍ਰਾਈਵੇਟ ਟਿਊਸ਼ਨ ਉੱਥੇ ਵੀ ਹੁੰਦੀ ਸੀਗੀ, ਹੈ ਨਾ, ਕਰਦੇ ਆ ਜਿਹੜੇ ਜਿਹੜੇ ਕਰ ਸਕਦੇ ਆ ਅਫੋਰਡ, ਉਹ ਸਕੂਲ ਦੇ ਵਿੱਚ ਪ੍ਰਾਈਵੇਟ ਟਿਊਸ਼ਨ ਕਰਵਾ ਲੈਂਦੇ ਆ। ਲੇਕਿਨ ਹੁਣ ਉਹਨਾਂ ਨੇ ਵੀ ਛੁੱਟੀਆਂ 'ਚ ਨਹੀਂ ਬੱਚਿਆਂ ਨੂੰ ਪ੍ਰਾਈਵੇਟ ਟਿਊਸ਼ਨ ਦੇਣੀ ਤੇ ਹੌਲੀਡੇਜ਼ ਦੇ ਜਿਹੜਾ ਵੀਕਐਂਡ ਆ ਉੱਥੇ ਨਹੀਂ ਦੇਣੀ, ਜਦੋਂ ਵਰਕਿੰਗ ਹੋ ਗਈ ਉਦੋਂ ਭਾਵੇਂ ਦੇ ਦਿਓ। ਇਹ ਬੰਦ ਕਰਤਾ ਉਹਨਾਂ ਨੇ। ਉੱਥੇ ਦਾ ਮਤਲਬ ਇਹ ਆ ਵੀ ਜੇ ਬੰਦ ਕਰਤਾ ਫਿਰ ਬੰਦ ਕਰਤਾ, ਕਿਉਂਕਿ ਸਜ਼ਾ ਬਹੁਤ ਬੁਰੀ ਹੈ ਉੱਥੇ ਫਿਰ। ਐ ਨਹੀਂ ਆਪਣੇ ਵਾਂਗੂ ਨਹੀਂ ਵੀ ਹਾਂ ਜੀ ਬੰਦ ਕਰਤੀ ਤੇ ਚੱਲੀ ਜਾ ਰਹੀ ਹੈ। ਤੇ ਉਹ ਉਹਨਾਂ ਨੇ ਬੰਦ ਕਰਤੀ। ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਇਹਨਾਂ ਦੇ ਬੱਚਿਆਂ ਦਾ ਸਕੂਲ ਟਾਈਮ, ਉੱਥੇ ਸਕੂਲ ਦਾ ਟਾਈਮ ਵੀ ਜਿਹੜਾ ਸਾਢੇ ਸੱਤ ਤੋਂ ਲੈ ਕੇ ਪੰਜ ਵਜੇ ਤੱਕ ਚੱਲਦਾ ਸਕੂਲ, ਹਾਂਜੀ। ਉਹਦੇ 'ਚ ਉਹ ਕਾਫੀ ਇਹਦੇ ਤੇ ਡਿਬੇਟ ਹੋ ਰਹੀ ਹੈ ਵੀ ਜ਼ਿਆਦਾ ਕਿ ਸਾਢੇ ਸੱਤ ਤੋਂ ਲੈ ਕੇ ਸਾਢੇ ਪੰਜ ਵਜੇ ਜਾਂ ਪੰਜ ਵਜੇ ਤੱਕ ਚੱਲਣਾ। ਪਰ ਉੱਥੇ ਸੈਲਫ ਸਟੱਡੀ ਵੀ ਕਰਾਉਂਦੇ ਆ, ਈਵਨਿੰਗ ਦੇ ਵਿੱਚ ਸੈਲਫ ਸਟੱਡੀ ਗਰੁੱਪ ਬਣਾ ਦਿੰਦੇ ਆ, ਉਹ ਉਹ ਚੱਲਦੇ ਆ। ਲੇਕਿਨ ਕੁਝ ਇਸ਼ੂ ਹੈਗੇ ਆ, ਐਵੇਂ ਨਹੀਂ ਆ ਵੀ ਪ੍ਰੋਬਲਮ ਨਹੀਂ ਗਿਆ ਜਾਂ ਇਸ਼ੂ ਨਹੀਂ ਗੇ, ਇਸ਼ੂ ਹੈਗੇ ਆ। ਲੇਕਿਨ ਉਹਦੇ ਬਾਵਜੂਦ ਜਦੋਂ ਅਸੀਂ ਇਹਨੂੰ ਕਹਿੰਦੇ ਆ ਕਿ ਹਾਂ ਜੀ ਜਿੰਨੇ ਬੱਚੇ ਸਕੂਲ 'ਚ ਆਏ ਤੇ ਗਾਇਕੋ ਚੋਂ ਪਾਸ ਕਰਕੇ ਜਾਂ ਦੂਜੇ ਰੂਟ ਰਾਹੀਂ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ ਸੱਤਰ ਪਰਸੈਂਟ ਬੱਚੇ ਕੋਈ, ਮਤਲਬ this is a very high figure ਹੈ, ਜਿਹੜੀ ਬਹੁਤ ਵੱਡੀ ਫਿਗਰ ਹੈ ਸੱਤਰ ਪਰਸੈਂਟ ਦੀ, ਵੀ ਉਹ ਉਹਦੇ 'ਚ ਗਏ ਤੇ ਉਹਨਾਂ ਨੇ ਫਿਰ ਆਪਣੀ ਜਿਹੜੀ ਹੈ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਪੀ ਐਚ ਡੀ ਤੱਕ ਦੀ ਹੈ ਨਾ ਜੀ ਚਲੇ ਗਏ। ਠੀਕ ਆ, ਕੁਝ ਗ੍ਰੈਜੂਏਸ਼ਨ ਕਰਕੇ ਨਿਕਲ ਜਾਂਦੇ ਹੁਣ, ਕੋਈ ਪੋਸਟ ਗ੍ਰੈਜੂਏਸ਼ਨ। ਤੇ ਜਿਹੜਾ ਉਹਨਾਂ ਨੇ ਦੱਸਿਆ ਕਿ ਜਨਰਲੀ ਜਿਹੜਾ ਹਾਇਰ ਐਜੂਕੇਸ਼ਨ ਦੇ ਵਿੱਚ ਡ੍ਰੌਪ ਆਊਟ ਰੇਟ ਆ ਉਹ ਪੰਜ ਛੇ ਪਰਸੈਂਟ ਤੱਕ ਹੀ ਹੁੰਦਾ। ਸੋ ਇਸ ਲਈ ਜਿਹੜਾ ਅਸੀਂ ਇਹ ਦੇਖ ਰਹੇ ਹਾਂ ਕਿ ਟੈਕਨੋਲੋਜੀ ਤੇ ਬਹੁਤ ਡਿਵੈਲਪ ਕਰ ਗਿਆ ਜੀ ਚਾਈਨਾ, ਅੱਗੇ ਲੀਡ ਕਰ ਗਿਆ, ਉਹਦਾ ਇੱਕ ਬੇਸ ਹੈ, ਉਹਦਾ ਇੱਕ ਆਧਾਰ ਆ ਜਿਹੜਾ ਉਹਨਾਂ ਨੇ ਤੀਹ ਸਾਲ ਚ ਬਣਾਇਆ। ਤੇ ਉਹ ਸਾਨੂੰ ਵੀ ਇਹੀ ਕਹਿੰਦੇ ਸੀ ਵੀ ਅਸੀਂ ਤਾਂ ਤੀਹ ਦਿਨ ਰਾਤ ਕੰਮ ਕਰਦੇ ਹਾਂ। ਜਦੋਂ ਅਸੀਂ ਉੱਥੋਂ ਭਾਸ਼ਣ ਕਰਕੇ ਨਿਕਲੇ ਪਹਿਲੇ ਚੌਦਾਂ ਤਰੀਕ ਨੂੰ, ਉਹ ਤੋਂ ਬਾਅਦ ਸਾਨੂੰ ਪੰਜ ਛੇ ਦਿਨਾਂ ਬਾਅਦ ਇੱਕ ਈਮੇਲ ਆਉਂਦੀ ਹੈ ਕਿ ਤੁਸੀਂ ਆਪਣੀ ਰਾਈਟਿੰਗ ਜੀ ਵਿਦਇਨ ਟੂ ਵੀਕਸ ਭੇਜੋ ਤੇ ਉਹਦੇ 'ਚ ਜਿਹੜਾ ਤੁਸੀਂ ਪੜ੍ਹ ਕੇ ਗਏ ਹੋ ਇਹ ਪਬਲਿਸ਼ ਕਰਨਾ ਅਸੀਂ ਆਉਣ ਵਾਲੇ ਦਿਨਾਂ 'ਚ। ਅਸੀਂ ਹਾਲੇ ਚਾਈਨਾ ਦੇ ਵਿੱਚ ਸੀਗੇ, ਸਾਡੇ ਨਾਲ ਯੂਰਪੀਅਨ ਵੀ ਸੀ, ਉਹ ਇੱਕ ਜੈਨੀ ਕਲੈਕ ਕਰਕੇ ਲੇਡੀ ਯੂਨੀਵਰਸਿਟੀ ਆਫ ਮਾਨਚੈਸਟਰ 'ਚ ਹੈ, ਇੱਕ ਗ੍ਰੀਸ ਦਾ ਵੀ ਟੀਚਰ ਸੀਗਾ। ਉਹ ਕਹਿੰਦਾ ਯਾਰ ਇਹ ਸਾਨੂੰ ਵੀ ਆਪਣੇ ਵਾਂਗੂ ਹੀ ਬਣਾਉਣਾ ਚਾਹੁੰਦੇ ਆ ਵੀ ਵੀ ਤੁਸੀਂ ਵੀ ਲੱਗੇ ਰਹੋ ਚੌਵੀ ਘੰਟੇ। ਕਹਿੰਦਾ ਹਾਲੇ ਇੱਥੇ ਫਿਰਦੇ ਆ, ਕਹਿੰਦਾ ਦੋ ਹਫ਼ਤੇ 'ਚ ਭੇਜੋ, ਹੈਨਾ। ਕਹਿੰਦੇ ਮਤਲਬ ਉਹ ਵਾਰ-ਵਾਰ ਇਹ ਸਟ੍ਰੈਸ ਕਰ ਜਿਹੜੇ ਟੀਚਰ ਸੀਗੇ, ਵੀ are doing work, ਹੈ ਨਾ, ਵੀ are doing work. ਤੇ ਉਹਨਾਂ ਦਾ ਮਤਲਬ ਜਦੋਂ ਹੈਗੇ ਆ ਤੇ ਫਿਰ ਕੰਮ ਕਰਦੇ ਆ ਕਿ ਠੀਕ ਹੈ ਜੀ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਜਾਂ ਸੱਤ ਵਜੇ ਤੱਕ। ਉਹਦੇ ਪੈਸੇ ਵੀ ਠੀਕ ਆ, ਉਹਨਾਂ ਦੀ ਕੰਡੀਸ਼ਨ ਵੀ ਠੀਕ ਹੈ, ਉਹਦੇ ਹੈ। ਲੇਕਿਨ ਉਹਦੇ 'ਚ ਹੈਗਾ ਕਿ ਇੱਕ ਬੇਸ ਹੈ, ਉਹ ਬੇਸ ਦੇ ਉੱਤੇ ਉਹਨਾਂ ਦਾ ਇੱਕ ਸਾਰਾ ਡਿਸਿਪਲਿਨਡ ਸਿਸਟਮ ਹੈ ਜਿਹ 'ਚੋਂ ਉਹ ਚੱਲਦਾ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ, ਪਰ ਕੁਛ ਜਿਹੜੇ ਆ ਹੋਰ ਕੁਛ ਸਵਾਲ ਜਿਹੜੇ ਆ, ਸਵਾਲ ਰੂਪੀ ਹੋਰ ਜਾਣਕਾਰੀਆਂ ਥੋੜ੍ਹੀਆਂ ਜਿਹੀਆਂ, ਜੇ ਮਤਲਬ ਤੁਹਾਨੂੰ ਕਈ ਵਾਰੀ ਵਾਹ ਵਾਸਤਾ ਨਹੀਂ ਪੈਂਦਾ ਹੈਗਾ, ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ।
ਹਾਂਜੀ
ਵੈਸੇ ਤੇ ਜਿੰਨੀਆਂ ਕੁ ਆਪਾਂ ਹੁਣ ਗੱਲਾਂ ਬਾਤਾਂ ਕੀਤੀਆਂ, ਇਹਦੇ ਵਿੱਚ ਜਿਹੜੀ ਉਹ ਲੀਡਰਸ਼ਿਪ ਦੀ ਕੁਰਬਾਨੀ ਵਾਲੀ ਗੱਲ ਤੁਸੀਂ ਦੱਸੀ ਆ, ਉਹ ਮੈਨੂੰ ਨਿੱਜੀ ਤੌਰ ਦੇ ਉੱਤੇ ਬੜੀ ਮਤਲਬ ਦਿਲ ਨੂੰ ਛੂਹਣ ਵਾਲੀ, ਮੇਰੇ ਜਜ਼ਬਾਤੀ ਮਤਲਬ ਹੋਣ ਵਾਲੀ ਗੱਲ ਸੀਗੀ ਵੀ ਉਹ ਕਿੱਥੇ ਤੱਕ ਸੋਚਦੇ ਆ।
ਹਾਂਜੀ।
ਦੂਜੀ ਗੱਲ ਜਿਹੜੀ ਮੈਂ ਪੁੱਛਣਾ ਚਾਹੁੰਦਾ ਸੀਗਾ ਪ੍ਰੋਫੈਸਰ ਸਾਹਿਬ ਵੀ ਤੁਹਾਨੂੰ ਕੋਈ ਸਵਾਲ ਜੇ ਇਹਨਾਂ ਦੇ ਮਨ ਦੇ ਵਿੱਚ ਹੋਇਆ ਤਾਂ ਉਹ ਵੀ ਮਤਲਬ ਦੱਸ ਲੈਣਗੇ, ਫਿਰ ਇਕੱਠੇ ਤੁਸੀਂ ਜਵਾਬ ਦੇ ਲਿਓ।
ਹੂੰ।
ਵੀ ਜਿੱਦਾਂ ਆਪਣੇ ਨੀਟ ਦੇ ਵਿੱਚ ਕਈ ਵਾਰੀ ਕੀ ਹੁੰਦਾ ਵੀ ਐਗਜ਼ਾਮ ਹੋ ਗਿਆ, ਉਹ ਤੋਂ ਬਾਅਦ ਸੀਟਾਂ ਅਲੋਟ ਹੁੰਦੀਆਂ, ਕਈ ਵਾਰੀ ਉਹ 'ਚ ਕੈਟਾਗਰੀਜ਼ ਹੁੰਦੀਆਂ ਅਲੱਗ-ਅਲੱਗ, ਕੋਈ ਰਿਜ਼ਰਵ ਕੈਟਾਗਰੀਜ਼, ਉਹਦੇ ਵਿੱਚ ਕਈ ਵਾਰੀ ਕੀ ਹੁੰਦਾ ਵੀ ਮੋਸਟਲੀ ਕੇਸ ਜਿਹੜੇ ਅਦਾਲਤਾਂ 'ਚ ਚਲੇ ਜਾਂਦੇ ਆ।
ਜੀ ਜੀ
ਜੇ ਕੋਈ ਉੱਥੇ ਤੁਹਾਨੂੰ ਕੋਈ ਵਾਕਫੀਅਤ ਹੋਵੇ ਵੀ ਉਹ ਇਸ ਢੰਗ ਨੂੰ ਕਿਵੇਂ ਡੀਲ ਕਰਦੇ ਆ, ਕਈ ਕਈ ਵਾਰੀ ਤੁਹਾਡਾ ਹੋ ਸਕਦਾ ਵਾਹ ਹੀ ਨਾ ਪਿਆ ਹੋਵੇ, ਨਾ ਜਾਣਕਾਰੀ ਹੋਵੇ, ਤਾਂ ਕੋਈ ਐਡੀ ਗੱਲ ਨਹੀਂ ਹੈ, ਤੇ ਜੇ ਕੋਈ ਹੋਵੇ ਤੁਹਾਡੇ ਧਿਆਨ ਦੇ ਵਿੱਚ।
ਜੀ। ਹੂੰ।
ਇੱਕ ਦੂਜਾ ਮੇਰੇ 'ਚ ਸੀਗਾ ਵੀ ਵਿਦੇਸ਼ਾਂ 'ਚ ਜਿਹੜੇ ਵਿਦਿਆਰਥੀ ਜਾਂਦੇ ਆ, ਫਿਰ ਉਹ ਮੋਸਟਲੀ ਵਾਪਸ ਆ ਜਾਂਦੇ ਆ, ਉੱਥੇ ਫਿਰ ਉਹਨਾਂ ਦਾ ਨਿਸ਼ਾਨਾ ਹੁੰਦਾ ਵੀ ਅਮਰੀਕਾ 'ਚ ਜਾ ਕੇ ਸੈੱਟ ਹੋ ਜਾਣਾ ਜਾਂ ਕਿਤੇ ਹੋਰ ਥਾਂ ਸੈੱਟ ਹੋ ਜਾਣਾ, ਕੋਈ ਇੱਦਾਂ ਦੀ ਜੇ ਕੋਈ ਜਾਣਕਾਰੀ ਹੋਵੇ ਤਾਂ।
ਜੀ।
ਦੋ ਕੁਐਸਚਨ ਮੇਰੇ ਵੱਲੋਂ, ਤੇ ਪ੍ਰੋਫੈਸਰ ਸਾਹਿਬ ਨੂੰ ਮੈਂ ਬੇਨਤੀ ਕਰਾਂ ਕਿ ਵੀ ਉਹ ਵੀ ਜੇ ਕੋਈ ਕੋਈ ਕੁਐਸਚਨ ਹੋਵੇ ਤਾਂ ਨਾਲ ਹੀ ਫਿਰ ਡਾਕਟਰ ਟਿਵਾਣਾ ਜੀ ਫਿਰ ਇਕੱਠਿਆਂ ਦਾ ਹੀ ਜਵਾਬ ਦੇ ਲੈਣਗੇ ਜੀ।
ਅ- ਅਸਲ 'ਚ ਸਵਾਲ ਦੀ ਬਜਾਏ ਦੋ ਗੱਲਾਂ ਮੈਂ ਅ, ਡਾਕਟਰ ਸਾਹਿਬ ਦੀ ਗੱਲ ਦੇ ਵਿੱਚੋਂ ਹੀ ਨਿਕਲਦੀਆਂ ਨੇ। ਮੈਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਈ ਵੀ ਉੱਥੇ ਸੰਨ ਸਤੱਤਰ 'ਚ ਥੋੜ੍ਹੀ ਜਿਹੀ ਰੇਸ਼ੋ ਤੋਂ ਬਾਅਦ ਹੁਣ ਸੱਤਰ ਪਰਸੈਂਟ ਜਿਹੜੇ ਬੱਚੇ ਹੈ ਜਿਨ੍ਹਾਂ ਦੀ ਏਜ ਕਾਲਜ ਯੂਨੀਵਰਸਿਟੀ ਜਾਣ ਦੀ ਹੈ, ਜਿਹਨੂੰ ਹਾਇਰ ਐਜੂਕੇਸ਼ਨ ਕਹਿੰਦੇ ਆ, ਉਹ 'ਚ ਸੱਤਰ ਪਰਸੈਂਟ ਜਾਂਦੇ ਆ। ਤੇ ਸਾਡੇ ਭਾਰਤ ਦੇ ਵਿੱਚ ਇਸ ਟਰਮ ਨੂੰ ਜੀ ਈ ਆਰ ਕਹਿੰਦੇ ਆ, ਗ੍ਰੋਸ ਐਨਰੋਲਮੈਂਟ ਰੇਸ਼ੋ। ਜਿਹੜੀ ਗ੍ਰੋਸ ਐਨਰੋਲਮੈਂਟ ਰੇਸ਼ੋ ਹੈ ਵੀ ਉਸ ਏਜ ਗਰੁੱਪ ਦੇ ਬੱਚੇ ਜਿਨ੍ਹਾਂ ਨੇ ਕਾਲਜ ਜਾਣਾ ਹੈ, ਉਹਦੇ ਚੋਂ ਕਿੰਨਿਆਂ ਚੋਂ ਜਿਹੜੇ ਹੈ ਬੱਚੇ ਕਾਲਜ ਯੂਨੀਵਰਸਿਟੀ ਜਾਂਦੇ, ਇਹ ਸੱਤਰ ਪਰਸੈਂਟ ਹੈ ਚੀਨ ਦਾ। ਭਾਰਤ ਨੇ ਜਿਹੜੀ ਸੋ ਕਾਲਡ ਨਵੀਂ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਲਿਆਂਦੀ ਹੈ, ਇਹਦੇ ਵਿੱਚ ਦੋ ਹਜ਼ਾਰ ਤੀਹ ਤੱਕ ਪੱਚੀ ਪਰਸੈਂਟ ਦਾ ਟੀਚਾ ਰੱਖੇਗਾ ਵੀ ਅਸੀਂ ਪੱਚੀ ਪਰਸੈਂਟ ਬੱਚੇ ਜਿਹੜੇ ਹੈ ਉਹ ਹਾਇਰ ਐਜੂਕੇਸ਼ਨ 'ਚ ਲੈ ਕੇ ਜਾਣੇ ਆ ਦੋ ਹਜ਼ਾਰ ਤੀਹ ਤੱਕ। ਸੋ ਅਸੀਂ ਮੁਕਾਬਲਾ ਕਰ ਸਕਦੇ ਹਾਂ ਵੀ ਅਸੀਂ ਕਿੱਥੇ ਖੜੇ ਹਾਂ। ਇੱਕ ਤਾਂ ਗੱਲ ਇਹ। ਦੂਜੀ ਗੱਲ ਜਿਹੜੀ ਇਹਨਾਂ ਨੇ ਲੀਡਰਸ਼ਿਪ ਵਾਲੀ ਕਹੀ ਤੇ ਦੂਜੀ ਬੇਸ ਵਾਲੀ ਕਹੀ, ਇਹਨਾਂ ਦੋਨੇ ਗੱਲਾਂ ਨੂੰ ਉੱਨੀ ਸੌ ਅਠੱਤਰ ਦੇ ਵਿੱਚ ਪਟਿਆਲੇ ਇੱਕ ਪੱਤਰਕਾਰ ਹੁੰਦੇ ਸੀ ਤਾਰਾ ਸਿੰਘ ਗੁਪਤਾ, ਉਹ ਚੀਨ ਪਹਿਲਾਂ ਉੱਨੀ ਸੌ ਸਤਵੰਜਾ ਜਾ ਕੇ ਆਏ ਸੀ, ਫਿਰ ਉਦੋਂ ਜਾ ਕੇ ਆਏ ਸੀ ਅਠੱਤਰ 'ਚ।
ਉੱਥੇ ਦਾ ਜਿਹੜਾ ਜਰਨਲਿਜ਼ਮ ਡਿਪਾਰਟਮੈਂਟ ਹੈਗਾ ਪੱਤਰਕਾਰੀ ਦਾ, ਉਹਨਾਂ ਨੇ ਉਹਨਾਂ ਦਾ ਲੈਕਚਰ ਕਰਾਇਆ ਤੇ ਅਸੀਂ ਜਿਹੜੇ ਸਟੂਡੈਂਟ ਐਕਟਿਵਿਸਟ ਸੀ ਅੱਡ ਅੱਡ ਧਿਰਾਂ ਦੇ, ਸਾਰਿਆਂ ਨੂੰ ਇਹ ਸ਼ੌਂਕ ਹੁੰਦਾ ਸੀ ਇਹ ਗੱਲਾਂ ਸੁਣਨ ਦਾ, ਅਸੀਂ ਵੀ ਸੁਣੀਆਂ। ਉਹਨਾਂ ਨੇ ਜੋ ਉਦੋਂ ਦੱਸੀ ਗੱਲ ਵੀ ਉਹਨਾਂ ਦੇ ਜਿਹੜੇ ਅੱਠਵੀਂ ਦੇ ਬਰਾਬਰ ਦੀ ਜਿਹੜੀ ਕਲਾਸ ਹੈ, ਉਸ ਤੋਂ ਬਾਅਦ ਬੱਚਿਆਂ ਨੇ ਜਾਂ ਐਗਰੀਕਲਚਰ ਵਾਲਾ ਸੈਕਟਰ ਲੈਣਾ ਹੈ ਜਾਂ ਕੋਈ ਇੰਡਸਟਰੀ ਵਾਲਾ ਲੈਣਾ ਹੈ ਤੇ ਜਾਂ ਕੋਈ ਤੀਜਾ ਪੜ੍ਹਾਈ ਲਿਖਾਈ ਵਾਲਾ। ਉਸ ਟਾਈਮ ਜਿਹੜਾ ਉਹਨਾਂ ਦਾ ਵੱਡਾ ਲੀਡਰ, ਜਿਹੜਾ ਜਿਵੇਂ ਅੱਜ ਕੱਲ੍ਹ ਸ਼ੀ ਜਿਨਪਿੰਗ ਹੈ, ਉਦੋਂ ਮੌਤ ਤੋਂ ਬਾਅਦ ਜਿਹੜਾ ਬਾਅਦ ਚ ਬਣਿਆ ਹੁਆ ਕੁਆ ਫੈਂਗ ਸੀਗਾ ਲੀਡਰ। ਹੁਆ ਕੁਆ ਫੈਂਗ ਦੀ ਜਿਹੜੀ ਬੇਟੀ ਸੀਗੀ, ਉਹਨੇ ਦੱਸਿਆ ਤਾਰਾ ਸਿੰਘ ਗੁਪਤਾ ਨੇ ਵੀ ਉਹਦੀ ਬੇਟੀ ਨੇ ਇੰਡਸਟਰੀ ਵਾਲਾ ਸੈਕਟਰ ਲਿਆ ਸੀ ਤੇ ਅਸੀਂ ਜਦੋਂ ਗਏ ਤਾਂ ਉਹ ਲੇਥ ਮਸ਼ੀਨ ਦੇ ਉੱਤੇ ਕੰਮ ਕਰ ਰਹੀ ਸੀ ਵਰਕਰਾਂ ਵਾਂਗ। ਜਾਣੀ ਇੱਕ ਤਾਂ ਤੁਸੀਂ ਇੱਕ ਤਾਂ ਉਹ ਸਭ ਨੂੰ ਪੜ੍ਹਾਉਣ ਦਾ ਉਹਨਾਂ ਨੇ ਰੱਖਿਆ ਸੀ ਵੀ ਇਹ ਪੜ੍ਹਾਉਣੇ ਆ ਸਾਰੇ ਜਣੇ, ਤੇ ਦੂਜਾ ਇਹ ਸੀ ਵੀ ਸਾਰੇ ਜਣਿਆਂ ਨੇ ਕੋਈ ਨਾ ਕੋਈ ਕੰਮ ਕਰਨੇ ਹੈ, ਚਾਹੇ ਐਗਰੀਕਲਚਰ ਵਾਲਾ ਕਰੇ, ਇੰਡਸਟਰੀ ਵਾਲਾ ਕਰੇ, ਦੂਜਾ ਕਰੇ, ਵੀ ਉਹਨਾਂ ਨੂੰ ਵਿਹਲੇ ਨਹੀਂ ਛੱਡਣਾ। ਉਹਦੇ ਨਾਲ ਜਿਹੜਾ ਉਹਨਾਂ ਦਾ ਬੇਸ ਬਹੁਤ ਚੌੜਾ ਹੋ ਗਿਆ ਕੰਮ ਵਾਲਾ ਤੇ ਪੜ੍ਹਾਈ ਵਾਲਾ, ਇੱਕ ਮਿਨੀਮਮ ਗਿਆਨ ਆ, ਜਿਹਦਾ ਨਤੀਜਾ ਅੱਜ ਅਸੀਂ ਇਹ ਦੇਖ ਰਹੇ। ਤੇ ਜਦੋਂ ਕੋਈ ਐਜੂਕੇਸ਼ਨ ਦੀ ਗੱਲ ਆਉਂਦੀ ਹੈ ਤਾਂ ਹੇਠਾਂ ਤੋਂ ਹੁੰਦੀ ਹੈ ਵੀ ਬੇਸ ਅਸੀਂ ਬਹੁਤ ਸਾਡਾ ਕਮਜ਼ੋਰ ਹੈ। ਅਸੀਂ ਯੂਨੀਵਰਸਲ ਤਾਂ ਕਹਿੰਦੇ ਹਾਂ ਐਲੀਮੈਂਟਰੀ ਐਜੂਕੇਸ਼ਨ ਯੂਨੀਵਰਸਲਾਈਜੇਸ਼ਨ ਹੋਈ, ਉਹ ਅਸਲ 'ਚ ਯੂਨੀਵਰਸਲਾਈਜ਼ ਹੁੰਦੀ ਨਹੀਂ ਵੀ ਹਰ ਇੱਕ ਬੰਦਾ ਹੀ ਪੜ੍ਹੇ। ਇਹ ਬਹੁਤ ਲਾਜ਼ਮੀ ਹੈ। ਮੈਂ ਤਾਂ ਇਹ ਦੋ ਗੱਲਾਂ ਡਾਕਟਰ ਸਾਹਿਬ ਦੀ ਗੱਲ ਤੇ ਕਹੀ।
ਦੇਖੋ, ਇੱਕ ਤਾਂ ਇਹ ਆ ਵੀ ਜਿਹੜੀ ਹੁਣ ਉੱਥੇ ਜਿਹੜੀ ਅਸੀਂ ਹਲੇ ਲੜੀ ਜਾਂਦੇ ਆ ਵੀ ਸੌ ਪਰਸੈਂਟ ਲਿਟਰੇਸੀ ਹੋਊਗੀ, ਜਦੋਂ ਉਹਨਾਂ ਨੇ ਕੰਪਲਸਰੀ ਹੀ ਕਰਤੀ ਉਹ ਤੇ ਫ੍ਰੀ ਕਰਤੀ, ਉਹਦਾ ਕੋਈ ਮਤਲਬ ਹੀ ਨਹੀਂ ਰਹਿ ਗਿਆ।
ਜੀ ਹਾਂ ਜੀ
ਹੰਡਰਡ ਪਰਸੈਂਟ ਲਿਟਰੇਸੀ, ਜਿਹੜੇ ਯੰਗ ਨੇ ਹੁਣ ਦੇ ਆਉਂਦੇ ਆ ਉਹ ਸਾਰੇ ਪੜ੍ਹੇ ਆ। ਜਿਹੜੇ ਪੁਰਾਣੀ ਪੀੜ੍ਹੀ ਹਲੇ ਕੋਈ ਹੈਗੀ ਬਚੀ ਵੀ, ਉਹਨਾਂ 'ਚੋਂ ਕੋਈ ਅਨਪੜ੍ਹ ਹੋ ਸਕਦੇ ਆ, ਉਹ ਵੀ ਇਸੇ ਕਰਕੇ ਹੀ ਉਹਨਾਂ ਦਾ ਫਿਰ ਰੇਟ ਜਿਹੜਾ ਉਹ ਸੌ ਪਰਸੈਂਟ ਦੀ ਬਜਾਏ ਸਤਾਨਵੇਂ ਅਠਾਨਵੇਂ ਐ ਚੱਲ ਜਾਂਦਾ।
ਹਾਂ
ਲੇਕਿਨ ਹੁਣ ਦੀ ਜਿਹੜੀ ਪੀੜ੍ਹੀ ਹੈ ਤੇ ਜਿਹੜੀ ਸੱਤਰ ਅਠੱਤਰ ਤੋਂ ਬਾਅਦ ਦੀ ਹੈ, ਉਹ ਸਾਰੇ ਪੜ੍ਹੇ ਲਿਖੇ ਹੈ, ਕੰਪਲਸਰੀ ਐਜੂਕੇਸ਼ਨ 'ਚ ਚੱਲਦੇ। ਦੂਜੀ ਗੱਲ ਹੈਗੀ ਹੈ ਇਹ ਕਿ ਜਦੋਂ ਅਸੀਂ ਤੁਸੀਂ ਇਹ ਜਿਹੜਾ ਸਵਾਲ ਕਰ ਰਹੇ ਹੋ ਕਿ ਵੀ ਰਿਜ਼ਰਵੇਸ਼ਨ, ਉੱਥੇ ਜਿਹੜੇ ਨੰਬਰ ਹੈ ਉਹ ਮਿਨੋਰਟੀਜ਼ ਜਿਹੜੀਆਂ ਨੇ ਉਹਨਾਂ ਲਈ ਘਟਾਏ ਜਾਂਦੇ ਆ ਉਸ ਟੈਸਟ ਦੇ ਵਿੱਚ। ਉਹ ਮਿਨੋਰਟੀਜ਼ ਬਹੁਤ ਨੇ, ਕੱਲੀਆਂ ਜਿਹੜੀ ਜਵਾਨ ਜਨੀ ਹੈਗਾ ਪ੍ਰੋਵਿੰਸ, ਉਹਦੇ ਚ ਤੇਈ ਮਿਨੋਰਟੀਜ਼ ਨੇ ਉਹਨਾਂ ਨੇ ਆਇਡੈਂਟੀਫਾਈ ਕਰੀਆਂ।
ਹੂੰ ਹੂੰ
ਇਸੇ ਤਰ੍ਹਾਂ ਹੀ ਬਾਕੀ ਸੂਬਿਆਂ 'ਚ ਵੀ ਮਿਨੋਰਟੀਜ਼ ਨੇ, ਉਹ ਉਹ ਗਿਣਦੇ ਆ ਵੀ ਹਾਂ ਇਹ ਪਿਛਲੇ ਸਮੇਂ 'ਚ ਸਦੀਆਂ ਤੋਂ ਪਛੜੇ ਵੇ ਆ, ਉਹਨਾਂ ਲਈ ਉਹ ਥੋੜ੍ਹੀ ਰਿਲੈਕਸੇਸ਼ਨ ਕਰਦੇ ਆ, ਇੰਨੀ ਕੁ ਰਿਜ਼ਰਵੇਸ਼ਨ ਆ, ਹੋਰ ਨਹੀਂ ਹੈ ਹੋਰ ਕਿਸੇ ਲਈ ਉਵੇਂ ਦਾ। ਦੂਜਾ ਜਿਵੇਂ ਮੈਂ ਦੱਸਿਆ ਕਿ ਜਿਹੜਾ ਪੇਪਰ ਹੈ ਨਾ ਜੀ, ਉਹ ਜੀ ਪੀ ਐਸ ਲਾ ਕੇ ਹਾਈ ਸਿਕਿਉਰਿਟੀ 'ਚ ਜਾਂਦਾ। ਜਿਹੜੀ ਤੁਸੀਂ ਫਿਰ ਅਗਲੀ ਗੱਲ ਕਹਿੰਦੇ ਹੋ, ਫਿਰ ਉਹ ਚਾਹੇ ਪ੍ਰਾਈਮ ਮਿਨਿਸਟਰ ਦਾ ਬੱਚਾ ਹੋਵੇ, ਜਿਹਦਾ ਮਰਜ਼ੀ ਹੋਵੇ, ਉਹਨੇ ਟੈਸਟ ਪਾਸ ਕਰਕੇ ਆ ਸਕਣਾ, ਸਿਫਾਰਸ਼ ਸਫੂਰਸ਼ ਉੱਥੇ ਕੁਝ ਨਹੀਂ ਚੱਲਦੀ।
ਇਸ ਲਈ ਜਦੋਂ ਚੱਲਣੀ ਓ ਨਹੀਂ, ਕੋਈ ਮਤਲਬ ਸਪੇਸ ਹੀ ਹੈ ਨਹੀਂਗਾ ਇੰਟਰਵੈਂਸ਼ਨ ਦਾ, ਫਿਰ ਕੇਸ ਕੂਸ ਨਹੀਂ ਹੁੰਦੇ।
ਹੂੰ।
ਦੂਜਾ ਇਹ ਆ ਵੀ ਜੇ ਕੋਈ ਫਸ ਜੇ ਫਿਰ ਉੱਥੇ ਉਹ ਫਿਰ ਬੁਰੀ ਆ, ਇੱਥੇ ਵਾਂਗੂ ਨਹੀਂ ਵੀ ਪੈਸੇ ਦੇ ਕੇ ਤੁਸੀਂ ਛੁੱਟ ਜਾਓਗੇ ਜਾਂ ਇਹ ਹੋ ਜਾਊਗਾ। ਜਿਵੇਂ ਇੱਥੇ ਉਹਦਾ ਟੈਸਟ ਦੇ ਬਾਰੇ ਚ ਹੈ ਨਾ ਜੀ, ਸਰਕਾਰ ਹੀ ਡਿਫੈਂਡ ਕਰੇਗੀ ਡਾਇਰੈਕਟਰ ਨੂੰ ਜਾਂ ਹੋਰ ਨੂੰ, ਉੱਥੇ ਡਿਫੈਂਡ ਕਰਨ ਵਾਲਾ ਕੋਈ ਨਹੀਂ, ਕਿਉਂਕਿ ਉੱਥੇ ਫਿਰ ਉਹ ਬੈਠੇ ਆ ਇਲੈਕਟਡ ਬੰਦੇ ਆ, ਉਹ ਉਹ ਸਿਲੈਕਟਡ ਨਹੀਂ ਗੇ, ਅਪੁਆਇੰਟਡ ਨਹੀਂ ਹੁੰਦੇ, ਉਹ ਇਲੈਕਟਡ ਬੰਦੇ ਹੁੰਦੇ ਆ ਜਿਹੜੇ ਕਈ ਕਈ ਲੇਅਰਸ ਨੇ। ਜਿਵੇਂ ਮੈਂ ਯੂਨੀਵਰਸਿਟੀ ਦੀ ਵੀ ਦੱਸਿਆ ਵੀ ਸਾਡੇ ਦਾ ਇੱਕ ਵਾਈਸ ਚਾਂਸਲਰ ਹੈ, ਅੱਗੇ ਸਰਕਾਰ ਬੈਠੀ ਹੈ, ਉਹ ਹਰ ਰੋਜ਼ ਹੀ ਦਖਲਅੰਦਾਜ਼ੀ ਕਰੀ ਜਾਂਦੀ, ਬੀਸੀ ਨੂੰ ਫੋਨ ਕਰੀ ਜਾਂਦਾ। ਇੱਕ ਐਮਐਲਏ ਹੁੰਦਾ ਜਿਹੜੇ ਨੇ ਪੜ੍ਹਿਆ ਨਹੀਂ ਲਿਖਿਆ ਨਹੀਂ, ਦਸਵੀਂ ਪਾਸ ਵੀ ਨਹੀਂ, ਉਹ ਵੀ ਉਹਨੂੰ ਡਾਇਰੈਕਸ਼ਨਾਂ ਦੇਈ ਜਾਂਦਾ ਬੀਸੀ ਨੂੰ। ਉੱਥੇ ਉਹ ਪ੍ਰੈਜ਼ੀਡੈਂਟ ਹੈ, ਉਹਦਾ ਵਾਈਸ ਪ੍ਰੈਜ਼ੀਡੈਂਟ ਹੈ, ਉਹ ਆਪਣਾ ਕੰਮ ਕਰਦਾ, ਉਹ ਅਕੈਡਮਿਕ ਦਾ ਕੰਮ ਹੈ, ਉਹਦੇ 'ਚ ਕਿਸੇ ਨੇ ਦਖਲਅੰਦਾਜ਼ੀ ਕਰਨੀ ਨਹੀਂ, ਸਲਾਹ ਮਸ਼ਵਰਾ ਹੁੰਦਾ। ਦੂਜਾ ਪਾਰਟੀ ਵਾਲਾ ਸਟਰਕਚਰ ਹੈ, ਜਿਹਨੇ ਸਰਕਾਰੀ ਪੋਲੀਟੀਕਲ ਹੋਰ ਸਾਰਾ ਦੇਖਣਾ ਹੁੰਦਾ, ਉਹ ਵੱਖਰਾ ਹੈਗਾ, ਉਹਨਾਂ 'ਚ ਕੋਆਰਡੀਨੇਸ਼ਨ ਹੁੰਦੀ ਹੈ। ਸੋ ਇਸ ਕਰਕੇ ਜਦੋਂ ਤੁਹਾਡਾ ਉਹਦੇ 'ਚ ਕੋਈ ਐਵੇਂ ਦਾ ਨਹੀਂ ਹੈ, ਇਸ ਲਈ ਸਾਨੂੰ ਨਹੀਂ ਉਹਨਾਂ ਨੇ ਕਦੇ ਦੱਸਿਆ ਵੀ ਹਾਂ ਜੀ ਉੱਥੇ ਕਦੇ ਕੋਈ ਕੇਸ ਹੋਇਆ ਜਾਂ ਹੋਰ। ਉਹਨਾਂ ਦੇ ਗ੍ਰੀਵੈਂਸਸ ਹੋਣੇ, ਕੋਈ ਰਿਡਰੈਸਲ ਸਿਸਟਮ ਵੀ ਹੋਣਾ, ਉਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਕਦੇ ਐਡੀ ਕੋਈ ਪ੍ਰੋਬਲਮ ਸੁਣੀ ਨਹੀਂ ਜਾਂ ਕਹੀ ਨਹੀਂ ਜਾਂ ਆਈ ਨਹੀਂ, ਹਾਈਲਾਈਟ ਵੀ ਨਹੀਂ ਹੋਈ ਇੰਟਰਨੈਸ਼ਨਲ ਜਿਹੜਾ ਮੀਡੀਆ। ਬਾਕੀ ਦਾ ਹੈਗਾ ਕਿ ਜਿਹੜੇ ਬੱਚੇ ਵੀ ਆਉਂਦੇ ਆ, ਜਿੰਨੇ ਬੱਚੇ ਪਤਾ ਨਹੀਂ ਅਸੀਂ ਮਤਲਬ ਮੈਂ ਤਾਂ ਸੱਤਵੀਂ ਇੱਕ ਵਾਰੀ ਗਿਆ ਸੀ ਹੁਣ, ਉਹ ਬੱਚਿਆਂ ਨਾਲ ਕਾਫੀ ਨਾਲ ਹੋਈ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਵੀ ਨਹੀਂ ਦੱਸੀ। ਮੈਂ ਹੁਣ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਸੁਣਾ, ਸਾਡੇ ਨਾਲ ਇੱਕ ਬੱਚਾ ਉਹਨਾਂ ਨੇ ਭੇਜਿਆ ਜੀ, ਉਹ ਦੂਜੇ ਸਿਟੀ 'ਚ ਦੂਜੀ ਯੂਨੀਵਰਸਿਟੀ 'ਚ ਪੀ ਐਚ ਡੀ ਦਾ ਬੱਚਾ ਸੀਗਾ। ਹਾਂ, ਸੂਜੂ ਸਿਟੀ ਹੈ ਕਾਫੀ ਵੱਡਾ, ਉਹਦੇ 'ਚ ਮੈਨ ਮੇਡ ਲੇਕ ਹੈ ਹਾਂਜੀ ਬਣੀ ਵੀ। ਉਹ ਨਾ ਉੱਥੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਉਹਦਾ ਨਾਂ ਹੁਣ ਮੈਂ ਇੰਗਲਿਸ਼ ਨੇਮ ਜਿਹੜਾ ਨਾ ਭੁੱਲ ਰਿਹਾ, ਮੈਂ ਕਿਹਾ ਵੀ ਤੂੰ ਕਦੇ ਤੁਹਾਡੇ ਚੋਰੀ ਹੋਈ? ਕਹਿੰਦਾ ਚੋਰੀ? ਮੈਂ ਕਿਹਾ any theft was committed with you by anybody this, ਹੈ ਨਾ। ਉਹ ਸੋਚਣ ਲੱਗ ਗਿਆ, ਕਹਿੰਦਾ ਥੈਫਟ? ਮੈਂ ਕਿਹਾ, ਕਹਿੰਦਾ ਨਹੀਂ, ਮੈਂ I was sitting on the table ਹੈ ਨਾ, then ਕਹਿੰਦਾ somebody take my phone and I shouted and he gave me the phone back. ਕਹਿੰਦਾ this has happened with me, ਹੈ ਨਾ। ਬਸ ਇੰਨਾ ਹੀ ਕਹਿੰਦਾ ਹੋਇਆ ਮੇਰੇ ਨਾਲ ਵੀ ਮੈਂ ਟੇਬਲ ਤੇ ਬੈਠਾ ਸੀ, ਮੇਰਾ ਫੋਨ ਕਿਸੇ ਨੇ ਚੱਕ ਲਿਆ, ਮੈਂ ਕਹਿੰਦਾ ਉੱਚੀ ਬੋਲਿਆ ਤੇ ਉਹਨੇ ਮੈਨੂੰ ਦੇ ਦਿੱਤਾ। ਉਹ ਨਾ ਟਿਕਟ ਲੈਣ ਲਈ ਲਾਈਨ 'ਚ ਖੜੇ ਸੀ, ਸਾਡੀ ਟ੍ਰੇਨ ਨਿਕਲਣ ਵਾਲੀ ਤੇ ਲਾਈਨ ਲੰਮੀ ਸੀ। ਅਸੀਂ ਉਹਨੂੰ ਕਿਹਾ ਵੀ ਤੂੰ ਯਾਰ ਇੱਕ ਰਿਕੁਐਸਟ ਕਰ ਲਾ, ਬੰਦੇ ਮੰਨ ਜਾਣਗੇ, ਆਪਣੀ ਟ੍ਰੇਨ ਜਿਹੜੀ ਆ ਨਾ ਵੀਹ ਪੱਚੀ ਮਿੰਟ ਨੂੰ ਆ ਜਾਣੀ ਤੇ ਆਪਣੀ ਟ੍ਰੇਨ ਨਿਕਲ ਜਾਣੀ।
ਉਹ ਕਹਿੰਦਾ, "How can I jump this line?" ਮੈਂ ਕਹਿੰਦਾ, ਜੰਪ ਕਿਵੇਂ ਕਰ ਸਕਦਾ ਲਾਈਨ, ਮੈਂ ਤਾਂ ਨਹੀਂ ਕਰ ਸਕਦਾ। ਉਹ ਅਸੀਂ ਕਿਹਾ ਵੀ ਇਹ ਅੱਜ ਸਾਡੀ ਟ੍ਰੇਨ ਕੱਢੂਗਾ, ਇਹ ਨਹੀਂ, ਇਹਨੇ ਕੁਝ ਨਹੀਂ ਕਰਨਾ। ਉਹਨੂੰ ਮਤਲਬ ਬੰਦੇ ਨੂੰ ਉਹਦੀ ਟ੍ਰੇਨਿੰਗ, ਉਹਦਾ ਸਿਸਟਮ ਬਈ ਨਹੀਂ ਯਾਰ। ਤੇ ਉਹ ਲਾਈਨ 'ਚ ਖੜਾ ਰਿਹਾ ਜੀ, ਅੱਗੇ ਉਹਦਾ ਟ੍ਰੇਨ ਦਾ ਟਾਈਮ ਹੋ ਗਿਆ। ਫਿਰ ਅਸੀਂ ਉਹਨੂੰ ਕਿਹਾ ਵੀ ਤੂੰ ਕਿਸੇ ਹੋਰ ਨਾਲ ਗੱਲ ਕਰ ਲਾ। ਚਲੋ ਜੀ, ਉਹਨੇ ਫਿਰ ਕਿਸੇ ਨੂੰ ਗੱਲ ਕੀਤੀ, ਉਹਨੇ ਉਹਨੂੰ ਦੱਸਿਆ ਵੀ ਜੇ ਤੂੰ ਤੁਹਾਡੇ ਕੋਲ ਆਹ ਟਿਕਟ ਹੈਗੀ ਆ, ਫਿਰ ਤੂੰ ਅੰਦਰ ਜਾ, ਅੰਦਰੋਂ ਜਾ ਕੇ ਨਾ ਉੱਥੋਂ ਟਿਕਟਾਂ ਲੈ ਲਾ, ਤੈਨੂੰ ਦੇ ਦੇਣੀ ਉਹਨਾਂ ਨੇ, ਟ੍ਰੇਨ ਆਉਣ ਵਾਲੀ ਹੈ। ਉਹ ਜੀ ਫਿਰ ਸਾਡੇ ਬਹੁਤ ਇਨਸਿਸਟ ਕਰੇ ਤੇ ਉੱਥੇ ਗਿਆ ਤੇ ਉਹਨੇ ਉਹ ਟਿਕਟਾਂ ਉਹਨੂੰ ਮਿਲ ਗਈਆਂ ਤੇ ਸਾਨੂੰ ਉਹਨਾਂ ਨੇ ਫਿਰ ਜਾਣ ਦਿੱਤਾ। ਮਤਲਬ ਇਹ ਉਹਨਾਂ ਦੀ ਜਦੋਂ ਅਸੀਂ ਕਹਿੰਦੇ ਆ ਵੀ ਹੇਰਾ ਫੇਰੀ ਜਾਂ ਕੋਰਟ ਕੇਸ ਹੋਊਗਾ, ਜਿਹੜੇ ਕੰਪੀਟੀਟਿਵ ਐਗਜ਼ਾਮ ਹੈ ਜਾਂ ਹੋਰ ਹੈ, ਸੋ ਇਸ ਤਰ੍ਹਾਂ ਦੇ ਮਤਲਬ ਉਹ ਬੱਚੇ ਜਿਹੜੇ ਆ ਨਾ, ਉਹਨਾਂ ਦੀ ਸੋਚਣੀ ਉਵੇਂ ਦੀ ਹੈ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਵੀ ਕੋਰਟ ਕੇਸ ਜਾਂ ਹੋਰ ਜੇ ਜਿਵੇਂ ਦਾ ਉਹਨਾਂ ਦਾ ਸਿਸਟਮ ਹੈ, ਜਿਸ ਤਰ੍ਹਾਂ ਦਾ ਡਿਸਿਪਲਨ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਸੀਕ੍ਰੇਸੀ ਤੇ ਆ ਫੂਲ ਪ੍ਰੂਫ ਸਿਸਟਮ ਉਹ ਰੱਖਦੇ ਆ। ਈਵਨ ਤੁਸੀਂ ਦੇਖੋ, ਸਾਨੂੰ ਜਿਹੜਾ ਪੀ ਐਚ ਡੀ ਦੇ ਵਿੱਚ, ਮੈਂ ਤੁਹਾਨੂੰ ਹੁਣ ਬੜੀ ਇੰਟਰਸਟਿੰਗ ਗੱਲ ਹੋਰ ਦੱਸਦਾ ਵੀ ਅਸੀਂ ਇੱਥੇ ਪੀ ਐਚ ਡੀ ਦੇ ਥੀਸਸ ਇਵੈਲੂਏਟ ਕਰਦੇ ਆ। ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਕਰਦੇ ਆ, ਕੁਝ ਪੈਸੇ ਦੇ ਦਿੰਦੇ, ਕੁਝ ਨਹੀਂ ਦਿੰਦੀਆਂ, ਤੇ ਵੱਧ ਤੋਂ ਵੱਧ ਆਈ I I T ਜਿਹੜੀਆਂ ਨਾ ਉਹ ਨੌ ਦਸ ਕੁ ਹਜ਼ਾਰ ਰੁਪਈਆ ਦਿੰਦੀਆਂ ਇੱਕ ਥੀਸਸ ਇਵੈਲੂਏਸ਼ਨ ਦਾ, ਜਿੰਨਾ ਕੁ ਮੈਨੂੰ ਜਾਣਕਾਰੀ, ਕਿਉਂਕਿ ਮੈਂ ਵੀ ਇੱਕ ਵਾਰੀ ਕੀਤਾ ਸੀਗਾ, ਦੋ ਦੋ ਤਿੰਨ ਵਾਰੀ ਕੀਤਾ। ਉੱਥੇ ਸਾਨੂੰ ਉਹਨਾਂ ਨੇ ਪੀ ਐਚ ਡੀ ਦੇ ਸਟੂਡੈਂਟ ਸੀਗੇ ਨੌ ਦਸ, ਅਸੀਂ ਦੋ ਜਾਣੇ ਸੀ ਟੀਚਰ, ਤੇ ਉਹਨਾਂ ਨੇ ਸਾਡੇ ਤੋਂ ਉਹ ਨਾ ਪ੍ਰੈਜੈਂਟੇਸ਼ਨਸ ਕਰੀਆਂ, ਕਹਿੰਦੇ ਜੀ ਇਹ ਦੇਣਗੇ ਨਾ, ਤੁਸੀਂ ਸੁਜੈਸ਼ਨ ਦੇ ਦਿਓ। ਜੇ ਇਹ ਜੇ ਇਹ ਸੀਚੁਆਨ ਯੂਨੀਵਰਸਿਟੀ ਦੀ ਗੱਲ ਹੈ। ਤੇ ਉਹ ਸਾਡੇ ਤੋਂ ਦੋ ਤੋਂ ਲੈ ਕੇ ਜੀ ਸਾਢੇ ਕੁ ਪੰਜ ਵਜੇ ਤੱਕ ਸਾਡੇ ਤੋਂ ਉਹਨਾਂ ਨੇ ਉਹ ਕੰਮ ਕਰਾਇਆ। ਅਸੀਂ ਉਹਨਾਂ ਨੂੰ ਚਲੋ ਦੱਸਿਆ, ਫਿਰ ਉਹ ਕਹਿੰਦੇ ਤੁਸੀਂ ਜਿਹੜਾ ਲਿਖਿਆ ਨਾ ਜੀ ਇਹਨਾਂ ਨੂੰ ਇਹ ਦੇ ਦਿਓ ਤੇ ਇਹ ਕਰੈਕਟ ਕਰ ਲੈਣਗੇ, ਇਹਨਾਂ ਨੂੰ ਦੱਸ। ਜਦੋਂ ਅਸੀਂ ਸ਼ੰਘਾਈ ਮਤਲਬ ਆਉਣਾ ਸੀ, ਇੱਥੇ ਆ ਗਏ ਖੁਨਮਿੰਗ, ਉੱਥੋਂ ਜੁਆਨ ਯੂਨੀਵਰਸਿਟੀ ਤੋਂ ਜਦੋਂ ਜਾਣਾ ਸੀ, ਸਾਡੇ ਕੋਲ ਇੱਕ ਮੇਲ ਆਈ ਕਿ ਤੁਸੀਂ ਜਿਹੜਾ ਉਹ ਪੀ ਐਚ ਡੀ ਵਾਲਾ ਕੰਮ ਕਰਕੇ ਗਏ ਸੀ ਨਾ, ਉਹਦਾ ਆਨਰੇਰੀਅਮ ਹੈ। ਅਸੀਂ ਕਿਹਾ ਵੀ ਆਨਰੇਰੀਅਮ ਕਾਹਦਾ, ਵੀ ਇੱਥੇ ਤਾਂ ਵੈਸੇ ਹੀ ਕਰੀ ਜਾਈਦਾ ਹੈ ਨਾ। ਉਹ ਕਹਿੰਦੇ ਕਿੰਨਾ ਆਨਰੇਰੀਅਮ ਹੈ? ਕਹਿੰਦੇ ਜੀ ਉਨੱਤੀ ਸੌ ਅਠਾਈ ਜੁਆਂ। ਉਨੱਤੀ ਸੌ ਅਠਾਈ ਜੁਆਂ, ਮੈਂ ਸੋਚਿਆ ਯਾਰ ਛੱਤੀ ਸੈਂਤੀ ਹਜ਼ਾਰ ਰੁਪਈਆ, ਹਾਂਜੀ, ਸਾਢੇ ਤਿੰਨ ਘੰਟੇ ਲਾਏ। ਉਹ ਕਹਿੰਦੇ ਤੁਹਾਨੂੰ ਸ਼ੰਘਾਈ ਏਅਰਪੋਰਟ ਤੇ ਜਦੋਂ ਤੁਸੀਂ ਜਾਣਾ ਨਾ, ਇਹ ਮੁੰਡਾ ਆਊਗਾ, ਉੱਥੇ ਪਹੁੰਚ ਗਿਆ, ਤੁਹਾਨੂੰ ਉਹ ਉੱਥੇ ਦੇ ਦੂਗਾ। ਹੁਣ ਤੁਸੀਂ ਮੈਨੂੰ ਦੱਸੋ ਹਾਂਜੀ, ਮਤਲਬ ਤਿੰਨ ਘੰਟੇ, ਸਾਢੇ ਤਿੰਨ ਘੰਟੇ ਦਾ ਹੈ ਨਾ ਕੰਸਲਟੇਸ਼ਨ ਜਿਹੜੀ ਤੁਸੀਂ ਕਹਿ ਲਓ, ਕੁਛ ਵੀ ਕਹਿ ਲਓ। ਸਾਨੂੰ ਤਾਂ ਬੜੀ ਹੈਰਾਨੀ ਮਤਲਬ ਹੁੰਦੀ ਹੈ। ਇੱਕ ਵਾਰੀ ਪਹਿਲਾਂ ਵੀ ਸਾਡੇ ਨਾਲ ਐਵੇਂ ਹੀ ਹੋਇਆ, ਸਾਡੇ ਤੋਂ ਉਹਨਾਂ ਨੇ ਕੋਈ ਰਿਪੋਰਟ ਲਿਖਾਈ ਸੀ, ਪਿੰਡਾਂ 'ਚ ਅਸੀਂ ਗਏ, ਉਹਨਾਂ ਦਾ ਸਰਵੇ ਕੀਤਾ, ਉਹ ਕਹਿੰਦੇ ਜੀ ਇੱਕ ਰਿਪੋਰਟ ਲਿਖ ਦਿਓ, ਹੈ ਨਾ। ਉਦੋਂ ਵੀ ਸਾਨੂੰ ਉਹਨਾਂ ਨੇ ਕਾਫੀ ਮਤਲਬ ਉਹ ਰੌਲਾ ਹੈ ਕਿ ਜਿੰਨਾ ਪ੍ਰੋਜੈਕਟ ਜਾਂ ਖੋਜ ਦਾ ਕੰਮ ਜਾਂ ਹੋਰ ਕਰਦੇ ਹੋ, ਉਹ ਰੱਖਦੇ ਆ। ਹਾਂ, ਫਿਰ ਅਗਲੇ ਦੀ ਉਹ ਜ਼ਿੰਮੇਵਾਰੀ ਫਿਕਸ ਕਰਦੇ ਆ, ਰਿਸਪੌਂਸਿਬਿਲਟੀ ਵੀ ਕਰਦੇ ਆ। ਸਾਡੇ ਵਾਂਗੂ ਨਹੀਂ ਹੈ ਕਿ ਪੈਸੇ ਤੁਸੀਂ ਲੈ ਲਓ, ਚੰਗੀ ਤਨਖਾਹ ਵੀ ਲਓ, ਫਿਰ ਕਲਾਸ ਨਾ ਲਾਓ, ਪੜ੍ਹੋ ਨਾ, ਲਿਖੋ ਨਾ, ਕੋਈ ਕਿਤਾਬ ਨਾ ਖਰੀਦੋ, ਇਹ ਨਹੀਂ ਹੈ। ਉਹ ਫਿਰ ਤੁਹਾਨੂੰ ਕਹਿੰਦੇ ਆ, ਜ਼ਿੰਮੇਵਾਰ ਬਣਾਉਂਦੇ ਆ ਵੀ ਹਾਂ ਵੀ ਹੁਣ ਤੁਸੀਂ ਯੂਨੀਵਰਸਿਟੀ 'ਚ ਹੈ ਤੇ ਇਹ ਕੰਮ ਕਰਨਾ, ਪ੍ਰੋਜੈਕਟ ਕਰੋ, ਖੋਜ ਕਰੋ ਤੇ ਖੋਜ ਕਰਕੇ ਇਹ ਕੰਮ ਕਰੋ। ਤੇ ਸਾਡੀ ਯੂਨੀਵਰਸਿਟੀ ਜਿਹੜੇ ਬੰਦੇ ਆਪਣੇ ਆਪ ਨਿਸ਼ਠਾ 'ਚ ਨੇ, ਆਪਣੀ ਕਮਿਟਮੈਂਟ ਨਾਲ ਨੇ, ਉਹ ਲੱਗੇ ਹੋਏ ਆ, ਉਹ ਕਰਦੇ ਆ, ਹਾਂਜੀ। ਉਹ ਇਸ ਗੱਲ ਦੀ ਬੋਦਰ ਨਹੀਂ ਕਰਦੇ ਪੈਸੇ ਮਿਲਦੇ ਕਿ ਨਹੀਂ ਮਿਲਦੇ, ਲੇਕਿਨ ਉਹ ਕਮਿਟਮੈਂਟ ਲੈਂਦੇ ਆ, ਰਿਸਪੌਂਸਿਬਿਲਟੀ ਵੀ ਲੈਂਦੇ ਆ, ਉਹਦੇ ਲਈ ਪੇ ਵੀ ਕਰਦੇ ਆ ਉਹ। ਤੇ ਇਸ ਕਰਕੇ ਉਹ ਇਨਫਰਾਸਟ੍ਰਕਚਰ ਹੀ ਇੰਨਾ ਜ਼ਬਰਦਸਤ ਆ ਉੱਥੇ ਦਾ, ਹਰੇਕ ਟੀਚਰ ਕੋਲ ਜਿਹੜਾ ਰੂਮ ਆ, ਉਹਦੇ ਚ ਫੈਸਿਲਿਟੀਜ਼ ਜਿਹੜੀਆਂ ਨੇ, ਸਾਡੇ ਕੋਲ ਤਾਂ ਇੱਥੇ ਪੇਪਰ ਨਹੀਂ ਹੁੰਦਾ, ਉਹਨਾਂ ਕੋਲ ਸਭ ਕੁਝ ਹੈਗਾ, ਨੈੱਟ ਵੀ ਹੈਗਾ, ਕੰਪਿਊਟਰ ਵੀ ਹੈਗਾ, ਉਹਦੇ ਤੇ ਇਨਵੈਸਟਮੈਂਟ ਹੈ, ਉਹਦਾ ਕਮਰਾ, ਉਹਦੇ ਚ ਲਾਇਬ੍ਰੇਰੀਜ਼ ਬਹੁਤ ਵੱਡੀਆਂ। ਸਾਡੇ ਤਾਂ ਇੱਥੇ ਪੰਜਾਬੀ ਯੂਨੀਵਰਸਿਟੀ ਚ ਈ ਪੀ ਡਬਲਿਊ ਬੰਦ ਹੋ ਗਿਆ ਸੀਗਾ ਜੀ, ਉਹ ਕਰ ਗਏ ਸੀ, ਦੱਸੋ, ਹੋਰ ਤਾਂ ਛੱਡੋ ਨਾ ਪਰੇ। ਤੇ ਉਹ ਜਰਨਲਸ ਜਿਹੜੇ ਆ ਜਾਂ ਹੋਰ ਆ, ਉਹ ਪੈਸੇ ਨਾਲ ਆਉਣੇ ਆ, ਜਿਹੜੀ ਐਲੋਕੇਸ਼ਨ ਹੈ, ਰਿਸਰਚ ਹੋਣੀ ਹੈ। ਤੁਸੀਂ ਸੀਚੁਆਨ ਯੂਨੀਵਰਸਿਟੀ ਜਿਹੜੀ ਉੱਨੀ ਸੌ ਅੱਠ ਦੀ ਹੈ, ਅਸੀਂ ਉਹਦਾ ਮਿਊਜ਼ੀਅਮ ਦੇਖਿਆ, ਐਡਾ ਵੱਡਾ ਮਿਊਜ਼ੀਅਮ ਕਿਸੇ ਵੀ ਯੂਨੀਵਰਸਿਟੀ ਦਾ ਇੱਥੇ ਤਾਂ ਹੈ ਹੀ ਨਹੀਂ ਕਿਸੇ ਯੂਨੀਵਰਸਿਟੀ ਦਾ ਮਿਊਜ਼ੀਅਮ। ਹਾਂਜੀ, ਉਹ ਪੂਰਾ ਮਿਊਜ਼ੀਅਮ ਹੈ ਵੀ ਕਿੰਨਾ, ਤੇ ਜਿਹੜੇ ਇੰਟਰਨੈਸ਼ਨਲੀ ਨੋਨ ਬੰਦੇ ਆ, ਉਹ ਉਹਨਾਂ ਨੇ ਉੱਥੇ ਕੰਮ ਕੀਤਾ ਵਾ, ਉਹ ਵੀ ਉਹਨਾਂ ਨੇ ਹਾਈਲਾਈਟ ਕੀਤਾ ਵਾ ਵੀ ਇਹ ਬੰਦੇ ਨੇ ਇਹ ਕੰਮ ਕੀਤਾ ਸੀਗਾ। ਸੋ ਇਸ ਕਰਕੇ ਜਿਹੜਾ ਸਿਸਟਮ ਦੇ ਤੌਰ ਤੇ ਨਾ, ਮਤਲਬ ਹੋਰ ਤਰ੍ਹਾਂ ਦਾ ਸਿਸਟਮ ਹੈ ਜਿਹੜਾ ਸਾਡੇ ਗੇਟ ਤੋਂ ਤਾਂ ਬਾਹਰ ਹੋ ਜਾਂਦਾ ਕਿ ਵੀ ਡਿਸਿਪਲਿਨ, ਐਲੋਕੇਸ਼ਨ, ਫਿਰ ਇੰਸਟੀਟਿਊਸ਼ਨਸ। ਹੁਣ ਕਿਸੇ ਪੰਦਰਾਂ ਸੋਲਾਂ ਸੌ ਏਕੜ ਜ਼ਮੀਨ, ਇੱਕ ਇਕੱਲੀ ਹੈਦਰਾਬਾਦ ਯੂਨੀਵਰਸਿਟੀ ਦੀ ਸਾਨੂੰ ਉਹਨਾਂ ਨੇ ਦੱਸੀ ਪੰਦਰਾਂ ਸੌ ਏਕੜ ਜ਼ਮੀਨ ਹੈ ਜੀ, ਉਹ ਵੀ ਕਿਸੇ ਵੇਲੇ ਮਿਲ ਗਈ, ਨਹੀਂ ਚਾਰ ਪੰਜ ਸੌ ਛੇ ਸੌ, ਉਹ ਤਾਂ ਦੋ ਹਜ਼ਾਰ ਤਿੰਨ ਹਜ਼ਾਰ ਜਿਹੜੀ ਹੈ ਏਕੜ ਜ਼ਮੀਨ ਆਮ ਹੀ ਹੈ ਯੂਨੀਵਰਸਿਟੀਆਂ ਦੀ। ਤੇ ਸਤਾਰਾਂ ਸਤਾਰਾਂ ਮੰਜ਼ਲੇ ਹੋਸਟਲ ਹੈ। ਹੁਣ ਚਾਲੀ ਹਜ਼ਾਰ ਸਟੂਡੈਂਟ ਸੀਗਾ, ਚਾਲੀ ਹਜ਼ਾਰ ਦਾ ਚਾਲੀ ਹਜ਼ਾਰ ਹੋਸਟਲ 'ਚ ਰਹਿ ਰਿਹਾ। ਸੋ ਇਸ ਲਈ ਇਹ ਡਿਪੈਂਡ ਕਰਦਾ ਕਿ ਤੁਸੀਂ ਪ੍ਰਾਇਓਰਟੀ ਯਾਰ ਉਹ ਰੱਖਦੇ ਆ, ਉਹ ਕਹਿੰਦੇ ਆ ਕਿ ਐਜੂਕੇਸ਼ਨ ਜਿਹੜੀ ਆ ਉਹ ਬੇਸ ਹੈ ਅੱਗੇ ਜਾਣ ਦਾ।
ਹੂੰ।
ਜਿਵੇਂ ਅਸੀਂ ਵੀ ਕਹਿੰਦੇ ਆ ਕਿ ਇੱਕੀਵੀਂ ਸਦੀ ਨੌਲੇਜ ਇਕਨੋਮੀ, ਨੌਲੇਜ ਦੀ ਸੈਂਚੁਰੀ ਹੈ, ਹਨਾ ਜੀ। ਤੇ ਉਹ ਤਾਂ ਇਹਦੇ ਤੋਂ ਪਹਿਲਾਂ ਸ਼ੁਰੂ ਹੋ ਗਿਆ ਕਿ ਉਹਦਾ ਬੇਸ ਬਣਾਉਣਾ, ਉਹਨੂੰ ਐਕਸਟੈਂਡ ਕਰਨਾ, ਉਹਨੂੰ ਫੰਡਿੰਗ ਕਰਨੀ, ਇੰਨੇ ਪੈਸੇ ਐਲੋਕੇਟ ਕਰਨੇ, ਤੇ ਉਹ ਸਮਝਦੇ ਆ ਵੀ ਹਾਂ ਇਹ ਕੀ ਹੈ। ਉਸ ਕਰਕੇ ਉਹ ਟੈਕਨੋਲੋਜੀਕਲੀ ਜਾਂ ਥਿਓਰੈਟੀਕਲੀ ਜਾਂ ਅਦਰਵਾਈਜ਼ ਜਿਹੜੇ ਇਸ਼ੂਜ਼ ਵੀ ਆ, ਜਿਵੇਂ ਉਹ ਟੈਕਲ ਕਰਦੇ ਆ, ਜਿਹੜੀ ਉਹਨਾਂ 'ਚ ਸਿਆਣਪ ਵੀ ਆਉਂਦੀ ਆ, ਉਹ ਉਹਦਾ ਬੇਸ ਜਿਹੜਾ ਉਹ ਇਹ ਹੈ ਇੱਕ ਡਿਸਕਸ਼ਨ ਡਿਸਕੋਰਸ ਹੈਗਾ। ਤੇ ਪੱਕਾ ਮੈਂ ਜਦੋਂ ਗਏ ਆ ਵੀ ਤੁਸੀਂ ਕਿਸੇ ਪ੍ਰੋਫੈਸਰ ਨਾਲ ਮੀਟਿੰਗ ਕਰਨੀ ਹੈ ਨਾ, ਤਾਂ ਉਹਨਾਂ ਨੇ ਤੁਹਾਨੂੰ ਦੱਸਣਾ ਇਹ ਮੀਟਿੰਗ ਜਿਹੜੀ ਹੈ ਸਾਢੇ ਬਾਰਾਂ ਵਜੇ ਸ਼ੁਰੂ ਹੋਊਗੀ, ਡੇਢ ਵਜੇ ਖਤਮ ਹੋ ਜਾਊਗੀ, ਤੁਸੀਂ ਆਪਣਾ ਪਲਾਨ ਕਰ ਲਿਓ ਕੀ ਕਰਨਾ ਇਹ 'ਚ। ਮਤਲਬ ਐ ਨਹੀਂ ਹੈ ਬਹਿ ਕੇ ਕਿਸੇ ਕੋਲ ਚੱਲੀ ਜਾ ਰਿਹਾ। ਉਹ ਕਹਿੰਦਾ ਜੀ ਆਹ ਤੁਹਾਡਾ ਸਕੇਜੂਲ ਹੈ ਕਿ ਸਾਢੇ ਬਾਰਾਂ ਵਜੇ ਮੀਟਿੰਗ ਨੇ ਸ਼ੁਰੂ ਹੋਣਾ ਤੇ ਡੇਢ ਵਜੇ ਖਤਮ ਹੋ ਜਾਣਾ, ਤੁਸੀਂ ਆਪਣੇ ਸਵਾਲ ਟੌਪਿਕ ਤੁਸੀਂ ਦੇਣਾ ਵੀ ਇਹਦੇ ਤੇ ਮੈਂ ਗੱਲ ਕਰਨੀ, ਆਹ ਬੰਦਾ ਸਪੈਸ਼ਲਿਸਟ ਇਸ ਚੀਜ਼ ਦਾ, ਇਹ ਬੰਦਾ ਸਪੈਸ਼ਲਿਸਟ ਹੈ, ਇਹ ਬੰਦਾ। ਹਾਂ, ਉਹਦੇ ਤੋਂ ਬਾਅਦ ਜੇ ਪੰਜ ਵਜੇ ਤੋਂ ਬਾਅਦ ਉਹਦੇ ਕੋਲ ਟਾਈਮ ਹੈਗਾ, ਉਹ ਤੁਹਾਡੇ ਨਾਲ ਘੰਟਾ ਡੇਢ ਘੰਟਾ ਲਾ ਸਕਦਾ। ਹਾਂਜੀ, ਤੇ ਅਦਰਵਾਈਜ਼ ਜਦੋਂ ਉਹਨਾਂ ਦਾ ਕੰਮ ਹੈ ਫਿਰ then that is fix time, ਕਿਆ ਫਿਕਸ ਟਾਈਮ ਹੈ, ਸੈਮੀਨਾਰ, ਕਾਨਫਰੰਸ, ਹੋਰ ਜੋ ਵੀ ਹੈ ਐਵੇਂ ਦਾ। ਤੇ ਬਾਕੀ ਡਾਕਟਰ ਜੈਪਾਲ ਜਿਹੜੀ ਕਹੀ ਕਿ ਹਾਂ ਉਹ ਮਤਲਬ ਉਹ ਜਿਸ ਲੈਵਲ ਤੇ ਲੈ ਗਏ ਆ ਤੇ ਜਿਸ ਲੈਵਲ ਦੀ ਉਹ ਐਜੂਕੇਸ਼ਨ ਦੇ ਰਹੇ ਆ, ਜਿਵੇਂ ਕੰਪਲਸਰੀ ਤੇ ਉਹਦੇ ਆਪਾਂ ਕਹਿੰਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ,
ਦੂਜਾ ਉੱਥੇ ਸਕੂਲ ਐਜੂਕੇਸ਼ਨ ਸਾਡੇ ਵਾਂਗੂ ਨਹੀਂ, ਇੱਕ ਆਈ ਸੀ ਐਸ ਸੀ ਹੈ, ਇੱਕ ਸੀ ਬੀ ਐਸ ਈ ਹੈ, ਇੱਕ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਹੋਰ ਹੈ, ਉਹਦੇ 'ਚ ਕੋਈ ਯੂਨੀਫਾਰਮਿਟੀ ਹੈ ਸੈਂਟਰ ਤੋਂ ਕੰਟਰੋਲ ਕਰਕੇ, ਕਿਉਂਕਿ ਫਿਰ ਪ੍ਰਾਈਵੇਟ ਵਾਲਿਆਂ ਲਈ ਤਾਂ ਕੋਈ ਹੈ ਨਹੀਂ ਨਾ ਸਕੋਪ ਜਿਹੜੀ ਆ ਚੱਲ ਰਿਹਾ ਸਾਡੇ ਉਹਦੇ 'ਚ। ਅਸੀਂ ਤਾਂ ਹੁਣ ਦੋ ਹਜ਼ਾਰ ਨੌ 'ਚ ਰਾਈਟ ਟੂ ਐਜੂਕੇਸ਼ਨ ਨੂੰ ਲਈ ਫਿਰਦੇ, ਉਹਨਾਂ ਦਾ ਵੈਸੇ ਹੀ ਦੇਤਾ ਜਦੋਂ ਤੁਸੀਂ ਕੰਪਲਸਰੀ ਤੇ ਫ੍ਰੀ ਐਜੂਕੇਸ਼ਨ ਦੇਤੀ ਨੌ ਸਾਲ ਦੀ। ਸੋ ਉਹਨਾਂ ਦਾ ਵਿਜ਼ਨ, ਉਹਨਾਂ ਦਾ ਬੇਸ, ਉਹਨਾਂ ਦੀ ਜਿਹੜੀ ਅੱਗੇ ਜਾਣ ਦੀ ਆਪਣੀ ਕੋਸ਼ਿਸ਼ ਹੈ, ਐਫਰਟਸ ਹੈ, ਉਹ ਟੋਟਲੀ ਡਿਫਰੈਂਟ ਨੇ। ਇਸ ਵੇਲੇ ਮਤਲਬ ਤੁਸੀਂ ਜਿੰਨੀ ਐਲੋਕੇਸ਼ਨ ਟੋਟਲ ਐਬਸੋਲਿਊਟ ਅਮਾਉਂਟ ਚ ਕਰੋਗੇ, that is ਮਤਲਬ ਉਹ ਬਹੁਤ ਜ਼ਿਆਦਾ। ਹਾਂਜੀ,
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਆਪਾਂ ਲਗਭਗ ਪੰਜਾਹ ਮਿੰਟ ਤੋਂ ਗੱਲਬਾਤ ਕਰ ਰਹੇ ਹਾਂ ਤੇ ਮਤਲਬ ਸਮੇਂ ਦਾ ਪਤਾ ਹੀ ਨਹੀਂ ਲੱਗਿਆ ਹੈਗਾ। ਤੁਸੀਂ ਇੱਕ ਸਮਾਜਵਾਦੀ ਦੇਸ਼ ਦੀ ਯਾਤਰਾ ਹੀ ਕਰਵਾਤੀ ਆ ਤੇ ਸਾਡਾ ਤਾਂ ਕਾਗਜ਼ਾਂ ਦੇ ਵਿੱਚ ਹੀ ਸਮਾਜਵਾਦੀ ਆ, ਲਿਖਣ ਨੂੰ ਹੀ ਆ ਸਮਾਜਵਾਦੀ, ਉਹ ਵੀ ਸਾਡਾ ਖੋਹਣ ਨੂੰ ਕਰਦੇ ਆ। ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
Thank you ਜੀ, ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ। ਜੀ।
ਸ਼ੁਕਰੀਆ।
ਫੇਰ ਜਲਦੀ ਮਿਲਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਦੇਖਦੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।